ਪਾਉਜੀ ਹੁੱਕੇ ਤੋਂ ਬਿਨਾ ਕਿਉਂਕਿ ਵੱਡੇ ਵੱਡੇ ਫੈਸਲੇ ਐਸ ਤਰ੍ਹਾਂ ਬੈਠੇ ਪਾਉਜੀ ਕਦੀ ਪੰਚਾਇਤ ਪਿੰਡ ਜਿਹਨਾਂ ਦੇ ਪਿੰਡ ਕੋਈ ਲੜਾਈ ਝਗੜਾ ਕੋਈ ਵੀ ਗੱਲਬਾਤ ਹੋ ਜੇ ਪਾਉਜੀ ਇਹ ਥਾਣੇ 'ਚ ਨਹੀਂ ਜਾਣ ਦਿੰਦੇ ਚੌਂਕੀ 'ਚ ਨਹੀਂ ਜਾਣ ਦਿੰਦੇ ਆਪਣੇ ਬੈਠੇ-ਬੈਠੇ ਐਸੇ ਜਿਹਾ ਹੁੱਕਾ ਪੀਣਦੇ ਹੈ ਨਾ ਇਤਰਾ ਪੰਚਾਇਤ ਚ ਬਹਿ ਕੇ ਉਹ ਕਿਤੇ ਫੈਸਲਾ ਕਰ ਦਿੰਦੇ ਆ ਕਿਉਂ ਤਾਂ ਉਹ ਜੀ ਬਿਲਕੁਲ ਸਹੀ ਬਾਤ ਹੈ ਪੰਚਾਇਤ ਹੈ ਮਹਾਰਾਜ ਖਾ ਪੰਚਾਇਤ ਹੈ ਹਾਂ ਜੀ ਹਾਂ ਜੀ 80% ਜੋ ਕੇਸ ਹੈ ਮਹਾਰਾਜ ਪੰਚਾਇਤ ਕਾ ਦੁਆਰਾ ਸੋਲਵ ਕਰ ਲਿਆ ਜਾਏ ਹਨ ਕੇਵਲ 20% ਕੇਸ ਹੈ ਕੋਰਟ ਮੈਂ ਜਾਵੇ ਹਨ ਜੇ ਪੰਚਾਇਤਾਂ ਨਾ ਹੋ ਸਿੱਧਾ ਬੰਦਾ ਪੁਲਿਸ ਪਾ ਜਾਵੇ ਪੁਲਿਸ ਮੁਕਦਮਾ ਦਰਜ ਕਰ ਲੇ ਤੋ ਫਿਰ ਮੁਕਦਮਿਆਂ ਦਾ ਤੋੜਾ ਨਹੀਂ ਯਾਨੀ 80% ਮੁਕਦਮੇ ਜ਼ੋਈਬ ਦਰਜ ਹੈ ਔਰ ਬੱਜੇਗੇ 80% ਬਿਲਕੁਲ ਮਤਲਬ ਪੰਚਾਇਤਾਂ ਨੇ ਇਸੇ ਸੇ ਕੰਮ ਕਰਖੇ ਹਨ ਰਾਜਨੀਤੀ ਇਹਨਾਂ ਦਾ ਮਹਰੇ ਲੋਇ ਖੇੜਾ ਹੈ ਬਾਲੋ ਦਾ ਖੇੜਾ ਸੁਰਤਾ ਖੇੜਾ ਜੀ ਔੜਾ ਸਰਪੰਚ